ਪੰਛੀ ਮਾਰ ਉਡਾਰੀ ਆ ਜਾ, ਖੁੱਲੀ ਘਰ ਦੀ ਬਾਰੀ ਆ ਜਾ। ਨਵਰਾਹੀ ਲੁਧਿਆਣਵੀ ਸਾਹਿਬ ਦੀ ਕਵਿਤਾ। ਪੰਛੀ ਬੜੇ ਪਿਆਰੇ ਲੱਗਦੇ ਆ। ਤੁਸੀਂ ਦੇਖ ਰਹੇ ਹੋ, ਇਹ ਤੋਤੇ ਬਹੁਤ ਘੱਟ ਮਿਲਦੇ ਲਾਲ ਮੋਢਿਆਂ ਵਾਲੇ। ਜਦੋਂ ਸਾਡਾ ਬਚਪਨ ਸੀ, ਸਾਡੇ ਸ਼ੌਂਕ ਇਦਾਂ ਦੇ ਹੁੰਦੇ ਸੀਗੇ ਵੀ ਇਹ ਤੋਤਾ ਰੱਖਿਆ ਹੁੰਦਾ ਸੀਗਾ ਘਰੇ। ਹੁਣ ਦੇ ਬੱਚਿਆਂ ਨੂੰ ਨਹੀਂ ਪਤਾ ਖੈਰ ਇਹ ਚੀਜ਼ਾਂ ਦਾ। ਤੇ ਆਹ ਦੇਖੋ, ਸਾਰੇ ਇੱਕ ਸੀਧ 'ਚ ਬੈਠੇ ਸਾਰੇ ਲਾਲ ਮੋਢਿਆਂ ਵਾਲੇ, ਬੜੇ ਪਿਆਰੇ ਤੋਤੇ ਆ। ਗੱਲਾਂ ਕਰਦੇ ਪਰਿਵਾਰ ਦੇ ਮੈਂਬਰਾਂ ਦਾ ਨਾਮ ਵੀ ਇਹ ਸਾਰੇ ਲੈ ਲੈਂਦੇ ਆ। ਗੋਲਾ ਕਬੂਤਰ ਵੀ ਇਹਨਾਂ ਦੀ ਇੱਕ।
Papa, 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 Papa.
Thanks a lot.
Wow.
Papa, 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 Papa,
ਆ ਜੀ ਆ ਸਾਡੇ ਜਿਹੜੀ ਘਰ ਦੇ ਬੈਕ ਸਾਈਡ ਤੇ ਦੇਖੋ, ਲਾਲ ਮੋਢਿਆਂ ਵਾਲੇ ਤੋਤੇ ਆ ਸਾਰੇ।
Papa,
ਬੜੇ ਅਹ, ਇਹ ਹੁੰਦੇ ਸੀ, ਮੇਰੇ ਨਾਨਕਿਆਂ ਦੇ ਵੀ ਰੱਖੇ ਹੁੰਦੇ ਸੀਗੇ ਤੇ ਬੜਾ ਸੋਹਣਾ ਬੋਲਦੇ ਆ।
Papa.
ਮਿੱਠੂ, ਮਿਰਚੀ ਖਾ ਲੈ।
ਹੂੰ।
ਮਿਰਚੀ ਖਾ ਲੈ ਮਿੱਠੂ। ਉਹ ਕਿਤੇ ਤੈਨੂੰ ਦੇਖੀ। ਮਿੱਠੂ, ਮਿਰਚੀ ਖਾ ਲੈ।
Thanks a lot.
Mithu, Mithu.